ਸਿੱਧੇ ਪਾ ਦੇ ਪੱਠੇ ਪੁੱਠੇ।
ਹਾਂਜੀ ਹਾਂਜੀ ਬਾਈ ਜੀ, ਪਾ ਦੇ। ਪਾਣੀ ਪੂਣੀ ਪਿਆਤਾ ਤੇ ਮੈਂ ਚੱਲਿਆ ਖੇਤ ਨੂੰ, ਤੇ ਮਗਰ ਆ ਜਾਓ ਰੇਹ ਨੂੰ ਲੈ ਕੇ।
ਉੱਠ ਗਏ ਬੱਚੇ?
ਉੱਠਦੇ ਆ ਬਸ।
ਆਓ ਫਿਰ ਹੁਣ ਸਕੂਲੇ ਜਾਣਾ। ਲਿਆਓ ਚਾਹ ਜੀ, ਲਿਆਓ ਪੀਏ।
ਡੈਡੀ ਯਾਰ, ਪੈਸੇ ਦੇ ਜੀ ਖੇਤ ਜਾਣ ਤੋਂ ਪਹਿਲਾਂ।
ਪਾਪਾ, ਮੈਨੂੰ ਵੀ ਪੈਸੇ ਦਿਓ।
ਲੈ ਮੈਨੂੰ ਦੇ ਦੇ।
ਕੱਲ ਦਿੱਤੇ ਤੈਨੂੰ ਪੈਸੇ ਜੀ।
ਕੋਈ ਨਾ, ਦੇ ਦਿਓ, ਬੱਚੇ ਆ, ਸ਼ਹਿਰ ਜਾਂਦੇ ਆ, ਖਰਚਾ ਹੋ ਜਾਂਦਾ।
ਕੰਮ ਦਾ ਡੱਕਾ ਨਹੀਂ ਤੋੜਦਾ।
ਕੰਮ ਯਾਰ ਸੀਰੀ ਕਾਹਦੇ ਤੇ ਰੱਖਿਆ? ਕੰਮ ਆਪ ਹੀ ਕਰਨਾ, ਫਿਰ ਉਹਨੂੰ ਪੈਸੇ ਕਾਹਦੇ ਦਿੰਨੇ ਆ?
ਵੱਡੇ ਛੋਟੇ ਨਾਲ ਬੋਲਣ ਦੀ ਤਲੀਮ ਸਿੱਖ ਲੈ।
ਪਰ ਪੈਸੇ ਦੇਣੇ ਦੇ, ਨਹੀਂ ਦੇਣੇ ਨਾ ਦੇ। ਕਿੱਧਰ ਦੀ ਗੱਲ ਕਿੱਧਰ ਨੂੰ ਲੈ ਗਿਆ, ਦੱਸ।
ਕੀ ਤੁਹਾਡਾ ਦੱਸ, ਸੁਬਹ ਸੁਬਹ ਲੱਗ ਜਾਂਦੇ, ਬੱਚਿਆਂ ਨੂੰ ਚਾਹ ਵੀ ਨਹੀਂ ਪੀਣ ਦਿੰਦੇ, ਰੋਜ਼ ਦਾ ਹੀ ਕੰਜਰਖਾਨਾ ਤੁਹਾਡਾ।
ਪਾਪਾ ਬੈਠੋ ਤੁਸੀਂ, ਮੰਮੀ ਦਾ ਤਾਂ ਤੁਹਾਨੂੰ ਪਤਾ ਹੀ ਆ, ਮੈਂ ਚਾਹ ਲਿਆ ਕੇ ਦਿੰਨੀ ਆ। ਪਾਪਾ ਆ ਲਓ, ਤੁਸੀਂ ਚਾਹ ਪੀਓ, ਮੇਰਾ ਟਾਈਮ ਹੋ ਗਿਆ ਤੇ ਮੈਂ ਜਾਣੀ ਆ, ਠੀਕ ਹੈ?
ਧਿਆਨ ਨਾਲ ਜਾਈਂ ਪੁੱਤ।
ਠੀਕ ਹੈ।
ਆ ਗਿਆ।
ਚੱਲ ਚੰਗਾ ਯਾਰ, ਸ਼ਾਮ ਨੂੰ ਆ ਚੰਗਾ ਮੋਟਰ ਤੇ।
ਕੋਈ ਨਹੀਂ, ਕੋਈ ਨਹੀਂ, ਉਹਨੂੰ ਫੋਨ ਲਾ ਦੀ ਖੈਰੀ ਨੂੰ, ਘਰ ਤੇ ਸਮਾਨ ਚੱਕਦਾ ਅੱਜ।
ਚੱਲ ਹਾਂ ਹਾਂ, ਉਹਨਾਂ ਨੂੰ ਚੈੱਕ ਕਰ ਲਾਂਗੇ ਯਾਰ ਉਹਦਾ। ਹੋਰ ਯਾਰ। ਉਹ ਯਾਰ ਗੁਰੀ ਨੂੰ ਫੋਨ ਲਾਇਆ ਫਿਰ, ਜਦੋਂ ਦੀ ਉਹਨੇ ਆਉਣਾ ਉਦੋਂ ਦੀ ਮੇਰੇ ਹਿਸਾਬ ਨਾਲ ਮੈਂ ਹੁਣ ਸੈੱਟ ਹੋ ਜਾਣਾ। ਆ ਗਿਆ ਗੁਰੀ?
ਹਾਂ ਬਈ, ਕੀ ਹਾਲ ਆ? ਆ ਕਿੱਥੋਂ ਲਿਆਂਦੀ ਪਤੰਦਰਾ?
ਵਧੀਆ ਵਧੀਆ। ਇਹ ਬਈ ਆਈ ਆ ਫਿਰ, ਉਹ ਕੁੰਡੀ ਕਾਂਡੀ ਲਾਉਣੀ ਪੈਂਦੀ ਆ ਨਾ ਘਰੋਂ ਫਿਰ ਮਾੜੀ ਮੋਟੀ ਬੁੜੇ ਵਾਲੀ ਤੋਂ।
ਤੜਕੇ ਦਾ ਪੈਸੇ ਨਹੀਂ ਤੇਰੇ ਕੋਲੇ। ਤੇ ਕੁੰਡੀ ਪਤਾ ਨਹੀਂ ਲੱਗਦਾ ਇਹਨੂੰ ਕੁੰਡੀ ਲਾਉਣ ਲੱਗੇ ਦਾ?
ਉਹ ਯਾਰ ਘਰੇ ਕੱਢੀ ਦੀ ਆ ਬਈ ਯਾਰ, ਤੇ ਮਾੜਾ ਮੋਟਾ ਵਿੱਚ ਫਿਰ ਪਾਣੀ ਪਾ ਦਈਦਾ ਨਾ ਉਹਦੇ ਵਾਲੀ ਚ।
ਇਹ ਅਸਰ ਤਾਂ ਘਟਦਾ ਹੀ ਆ, ਉਹਨੂੰ ਪਤਾ ਨਹੀਂ ਲੱਗਦਾਗਾ।
ਤੇ ਯਾਰ ਉਹ ਕਿਹੜਾ ਗਿਣ ਕੇ ਪੀਂਦਾ, ਜਦੋਂ ਤੱਕ ਧੁੰਦਲਾ ਨਹੀਂ ਹੁੰਦਾ ਉਹਨਾਂ ਚਿਰ ਤਾਂ ਉਹਨੂੰ ਪਤਾ ਨਹੀਂ ਲੱਗਦਾ।
ਚੱਲ ਵਧ ਗਿਆ ਤੇਰਾ, ਸੌਖਾ ਸਰੀ ਜਾਂਦਾ।
ਹੂੰ, ਬੁੜਾ ਦਾਰੂ ਦੂਰੂ ਚੰਗੀ ਕੱਢ ਲੈਂਦਾ।
ਜੜੀ ਭੈਣ ਵੜਦੀ ਜਾਂਦੀ ਅੰਦਰ ਤੱਕ ਪਤਾ ਲੱਗਦਾ।
ਹੂੰ, ਤਾਂ ਹੀ ਤਾਂ ਉਹਨੂੰ ਨਹੀਂ ਪਤਾ ਲੱਗਦਾ।
ਮੇਰਾ ਤਾਂ ਚੱਲ ਆ ਇੱਕ ਇੱਕ ਚੱਲ ਗਏ ਯਾਰ ਫਿਰ।
ਹੋਰ ਯਾਰ ਮੈਂ ਵੀ ਘਰੇ ਜਾਣਾ ਬਾਅਦ ਚ, ਬੁੜੇ ਨੇ ਕਹਿਣਾ ਘਰੇ ਨਹੀਂ ਆਇਆ।
ਪਤਾ
ਦੱਸੀ ਬਹੁਤ ਆ ਪਾਣੀ।
ਬਹੁਤ ਬਹੁਤ ਖਾਣ ਖੂਨ ਨੂੰ ਰੱਖਿਆ ਕੋਈ ਯਾਰ?
ਖਾਣ ਨੂੰ ਯਾਰ, ਖਾਣ ਨੂੰ ਕੀ ਲਿਆਉਣਾ, ਮੈਂ ਤਾਂ ਸਿੱਧਾ ਇੱਥੇ ਹੀ ਆ ਗਿਆ ਯਾਰ।
ਜਾ ਯਾਰ, ਚੱਲ ਚੱਕ ਫਿਰ। ਵਾਕਿਆ ਮਾਲ ਬੜਾ ਚੰਗਾ ਯਾਰ।
ਮੈਂ ਕਹਿੰਦਾ ਮਾਲ ਤਾਂ ਪੂਰਾ ਹੀ ਚੰਗਾ ਆਪਣਾ ਹੁੰਦਾ।
ਚੱਲ ਗਏ ਕਿ ਲਾਉਣਾ ਹੋਰ?
ਚੱਲ ਤੂੰ ਦੇਖ ਲੈ, ਮੈਂ ਤਾਂ ਪਹਿਲਾਂ ਵੀ ਇੱਕ ਦੋ ਲਾ ਲਿਆ ਸੀਗਾ।
ਕਾ ਨਹੀਂ ਯਾਰ, ਦਾਲਾ ਨਿੱਕਾ ਪਲਾ ਦੇ ਸਾਨੂੰ ਭੈਣ।
ਉਹ ਨਹੀਂ ਮੈਂ ਨਹੀਂ ਯਾਰ, ਬਸ ਮੈਂ ਪਹਿਲਾਂ ਵੀ ਲਾਈ ਬੈਠਾ ਤੇਰੇ ਆਉਣ ਤੋਂ। ਪਾਣੀ ਵਾਲਾ।
ਭੈਣ ਚ ਵਾਕਿਆ ਬੜਾ ਮਾਲ ਆ, ਨੀਲੀ ਹੁੰਦੀ ਯਾਰ ਭੈਣ ਚ।
ਹੂੰ, ਤੂੰ ਯਾਦ ਕਰੇਂਗਾ ਇੱਕ ਵਾਰੀ ਪੀ ਕੇ।
ਚੱਲ ਯਾਰ।
ਚੱਲ ਯਾਰ ਚੱਲਦੇ ਆਂ ਬਸ ਯਾਰ, ਆਹ ਰੱਖ ਦਈਏ, ਕੱਲ ਨੂੰ ਕੰਮ ਵੇਚੂਗੀ।
ਹੋਰ ਦੋ ਦਿਨ ਸੌਖੇ ਲੰਘਣਗੇ, ਬਾਅਦ ਦਾ ਬਾਅਦ ਚ ਵੇਖੀ ਜਾਊ।
ਹੂੰ, ਹੋਰ ਯਾਰ
ਭੈਣ ਵਾਹ ਵਾਹ ਸਰੀਆ ਕਰਤਾ ਯਾਰ ਮੈਂ ਤਾਂ।
ਅਸਰ ਤਾਂ ਯਾਰ ਆਈ ਆ ਯਾਰ ਫਿਰ। ਚੱਲ ਯਾਰ।
ਸਾਹ ਲਾਲੀ ਵਾਂਗੂ ਲੱਗਦਾ ਮੈਨੂੰ ਘਰੇ ਕੁੰਡੀ ਲਾਉਣੀ ਪਿਆ ਕਰਨੀ ਆ। ਨਿੱਤ ਨਿੱਤ ਪੈਸੇ ਮੰਗਦੇ ਨੂੰ ਵੀ ਸ਼ਰਮ ਆਉਂਦੀ ਆ। ਉਹਦੇ ਨਾਲ ਕੁੰਡੀ ਕਨੈਕਸ਼ਨ ਹੀ ਚਲਾਉਣਾ ਪੈਣਾ ਮੈਨੂੰ ਲੱਗਦਾ। ਕੱਲ ਤੋਂ ਚਲਾਉਣਾ ਇਹੀ ਕੰਮ। ਹੈਲੋ।
ਹੈਲੋ ਗੁਰੀ, ਕਿਵੇਂ ਆ?
ਵਧੀਆ ਵਧੀਆ।
ਕੀ ਗੱਲ ਆ, ਸਸਤੇ ਆ ਬੋਲਦਾ?
ਬਾ ਹੁਣੇ ਹੀ ਉੱਠਿਆ ਯਾਰ, ਹੁਣ ਹੀ ਉੱਠਿਆ।
ਇਹ ਹਜੇ ਉੱਠੇ ਹੁਣ? ਅੱਛਾ, ਜਾਣਾ ਨਹੀਂ ਅੱਜ?
ਜਾਣਾ ਬਸ, ਮੈਂ ਆ ਗਿਆ, ਬਸ 10 ਮਿੰਟਾਂ ਚ ਆ ਗਿਆ।
ਛੱਡਿਆ ਨਾ।
ਬਸ ਨਹਾਉਣ ਲੱਗਾ, ਆ ਗਿਆ ਬਸ 10 ਮਿੰਟਾਂ ਚ
ਚੱਲ ਨਹਾ ਲਾ, ਨਹਾ ਲਾ, ਜਲਦੀ ਨਹਾ ਲਾ, ਮੈਂ ਵੇਟ ਕਰੀ ਜਾਂਦਾ ਚੰਗਾ।
ਆ ਗਿਆ, ਆ ਗਿਆ, ਓਕੇ।
ਗੁਰਮਣਾ ਲਿਆਈ ਚਾਹ।
ਆ ਲਓ ਵੀਰੇ ਚਾਹ।
ਲਾਈਟ।
ਮੰਮੀ, ਮੈਂ ਲੇਟ ਹੋ ਗਈ, ਮੈਂ ਚੱਲੀ ਆ।
ਮਨਪ੍ਰੀਤ,
ਹਾਂਜੀ।
ਪੈਸੇ ਤੂੰ ਲਏ?
ਨਹੀਂ, ਮੈਂ ਨਹੀਂ ਪੈਸੇ ਲਏ ਜੀ। ਮੈਂ ਤਾਂ ਪੈਸੇ ਲੈਣੇ ਹੁੰਦੇ, ਮੈਂ ਤਾਂ ਤੁਹਾਡੇ ਤੋਂ ਮੰਗ ਕੇ ਲੈਣੀ ਹੁੰਦੀ ਆ। ਕੀ ਹੋ ਗਿਆ?
2000 ਰੁਪਇਆ ਘੱਟ ਏ।
ਹਾਂ ਹਾਂ, ਆ ਗਿਆ ਲਾਲੀ, ਆ ਗਿਆ, ਬਸ ਇੱਕ ਮਿੰਟ।
ਕਿੰਨੇ ਦਿਨ ਹੋ ਗਏ ਆ, ਬੇਟੇ ਨੂੰ ਪੈਸੇ ਨਹੀਂ ਮਿਲਦੇ। ਇਹ ਕਿਹੜੇ ਕਰਤੂਤ ਹੋਏ?
ਅੱਜ ਫੇਰ ਲੇਟ ਹੋ ਗਏ ਯਾਰ, ਮੈਂ ਤਾਂ ਲੇਟ ਹੋ
ਭਰਾਵਾ ਲੇਟ ਹੀ ਤੂੰ ਕਰਾਉਣਾ।
ਲੇਟ ਤੂੰ ਯਾਰ ਬਾਬਾ ਦੋਨਾਂ ਤੋਂ। ਜੇ ਤੂੰ ਫੋਨ ਲਾਇਆ ਉਦੋਂ ਉੱਠਣ ਵਾਲਾ।
ਮੇਰੇ ਬਟੂਏ ਪੈਸੇ ਤੂੰ ਕੱਢੇਗਾ?
ਨਹੀਂ।
ਸਰਦਾਰਨੀ ਜੀ, ਚਾਹ ਦਿਓ ਜੀ।
2000 ਰੁਪਇਆ ਘਟਿਆ।
ਮੈਂ ਕਿੱਥੋਂ ਕੱਢ ਲਏ? ਨੌਕਰਾਂ ਦੀ ਕਮਰਿਆਂ 'ਚ ਵਾੜੀ ਬੈਠੇ ਆ, ਪੈਸੇ ਘੱਟ ਨਹੀਂ ਆ।
ਆ ਤੇਰੇ ਕਹਿਣ ਦਾ ਮਤਲਬ ਪੈਸੇ ਮੈਂ ਕੱਢੇ ਆ?
ਮੈਂ ਕੱਢੇ ਆ।
ਵੱਡਿਆਂ ਨਾਲ ਬੋਲਣ ਦੀ ਤੈਨੂੰ ਤਲੀਮ ਨਹੀਂ ਹੈਗੀ?
ਕੀ ਤਲੀਮ ਯਾਰ? ਤੈਨੂੰ ਨੌਕਰ ਤੇ ਵਿਸ਼ਵਾਸ ਹੈ, ਜਵਾਕ ਨੂੰ ਨਹੀਂ ਵਿਸ਼ਵਾਸ ਹੈ?
ਅਕਲ ਸਿੱਖ ਕੇ ਬੋਲਣ ਦੀ।
ਚੱਲ ਕੋਈ ਨਾ ਸ਼ਿੰਦੇ, ਤੂੰ ਚਾਹ ਪੀ ਲੈ, ਗੁੱਸਾ ਨਾ ਕਰਿਆ ਕਰ ਜਵਾਕਾਂ ਦਾ। ਤੂੰ ਵੀ ਸਾਡੇ ਪਰਿਵਾਰ 'ਚ ਰਹਿ। ਹੋ ਸਕਦਾ ਤੁਸੀਂ ਕਿਤੇ ਲਾ ਕੇ ਭੁੱਲ ਗਏ ਹੋ, ਬੱਚਿਆਂ ਨੂੰ ਕਹੀ ਜਾਂਦੇ ਆ, ਕਈ ਵਾਰ ਨਹੀਂ ਯਾਦ ਰਹਿੰਦਾ ਬੰਦੇ ਦੇ। ਕੋਈ ਕੋਈ ਚੀਜ਼ ਲੈ ਆਂਦੀ ਹੁੰਦੀ ਐ, ਐਵੇਂ ਥੋੜੀ ਹੁੰਦਾ ਗਾ, ਰੋਜ਼ ਦਾ ਹੀ ਕਲੇਸ਼ ਆ।
ਮੈਂ ਜਵਾਕ ਹਾਂ। ਠੀਕ ਹੈ।
ਸਾਲਿਆ ਤੇਰੇ ਕੁੰਡੀ ਕਨੈਕਸ਼ਨ ਨੇ ਫਸਾਤਾ।
ਤੂੰ ਇੰਨੀ ਛੇਤੀ ਕਿਵੇਂ ਫਸ ਗਿਆ ਯਾਰ? 3-4 ਸਾਲ ਹੋ ਗਏ ਮੈਨੂੰ ਤਾਂ ਇਹ ਕੰਮ ਕਰਦੇ ਨੂੰ, ਸਾਡੇ ਘਰੇ ਤਾਂ ਪਤਾ ਨਹੀਂ ਲੱਗਾ। ਤੂੰ ਬੰਦਾ ਇੰਨੀ ਛੇਤੀ ਫੜਿਆ ਵੀ ਗਿਆ।
ਉਹ ਭਰਾਵਾ ਤੁਹਾਡਾ ਬੜਾ ਡੱਕਿਆ ਹੁੰਦਾ, ਉਹਨੂੰ ਆਪਦੇ ਆਪ ਦਾ ਨਹੀਂ ਪਤਾ ਲੱਗਦਾ ਕਿੱਥੇ ਪਿਆ, ਉਹਨੂੰ ਪੈਸੇ ਸਵਾਹ ਪਤਾ ਲੱਗਣਾ।
ਤੂੰ ਤੇਰਾ ਕਿੰਨੇ ਪੈਸਿਆਂ ਦਾ ਰੌਲਾ ਪਿਆ ਹੁਣ ਘਰੇ?
ਰੌਲੇ ਆ ਦੋ ਤੇ 500-500 ਰੁਪਿਆ, ਚੱਲ ਉਹਦਾ ਉਹਨਾਂ ਨੇ ਗੈਲੀ ਕਰਤੀ, ਹੁਣ 2000 ਰੁਪਏ ਚੱਕਰ ਸੀ। ਅੱਜ ਮੈਂ ਫੋਨ ਲਾ ਕੇ ਨਿਕਲਿਆ ਆ।
ਅੱਛਾ, ਜਾਣੀ ਕਿ ਹੁਣ ਸ਼ੱਕ ਸਿੱਧਾ ਘਰਦਿਆਂ ਦਾ ਤੇਰੇ ਤੇ ਹੀ ਆ।
ਹਾਂ, ਤੇ ਮੇਰੇ ਤੇ ਹੀ ਹੋਣਾ ਹੋਣਾ, ਤੈਨੂੰ ਪਤਾ ਹੀ ਆ, ਅੱਗੇ ਨਹੀਂ ਨਿਕਲ।
ਘਰੇ ਕੋਈ ਹੋਰ ਬੰਦਾ ਹੈ ਨਹੀਂਗਾ ਜਿਹੜਾ ਇਹ ਬੁਝਾਵੇ?
ਹੋਰ ਫਿਰ ਸੀਰੀ ਆ, ਮੈਨੂੰ ਲੱਗਦਾ ਉਹਨੂੰ ਬਲੀ ਦਾ ਬੱਕਰਾ ਬਣਾਉਣਾ ਪੈਣਾ।
ਬਸ ਫਿਰ ਆਪਾਂ ਉਹ ਤੇ ਸਕੀਮ ਪਾ ਦਿੰਨੇ ਆ।
ਉਹ ਤੇ ਐ ਨਾ ਬੰਦਾ ਪੁਰਾਣਾ ਲੱਗਾ ਤੇ ਵਿਸ਼ਵਾਸ ਵਾਲਾ ਕਰਦੇ ਆ।
ਉਹ ਵਿਸ਼ਵਾਸ ਤਾਂ ਟੁੱਟ ਹੀ ਜਾਂਦਾ ਹੁੰਦਾ ਬਾਅਦ ਚੋਂ।
ਔਖਾ ਕੰਮ ਯਾਰ, ਚੱਲ ਪੈਗ ਲਾ
ਓਏ ਔਖਾ ਨਹੀਂ, ਆਪਾਂ ਜਦੋਂ ਤੇਰੇ ਨਾਲ ਖੜੇ ਆ।
ਪੈਗ ਲਾ ਬਾਈ ਚੱਲ। ਹੋਰ ਪਾਵਾਂ ਬਾਈ?
ਕੋਈ ਸਕੀਮ ਦੇ ਫਿਰ ਇਹੋ ਜੀ।
ਨਾ ਯਾਰ, ਮੈਨੂੰ ਤਾਂ ਰਹਿਣ ਦੀ ਯਾਰ, ਮੈਂ ਪਹਿਲਾਂ ਵੀ ਇੱਕ ਦੋ ਲਾਈ ਬੈਠਾ।
ਪੀ ਲਾ ਬਾਈ ਤੂੰ।
ਬਸ ਓਕੇ ਕੰਮ ਬਹੁਤ, ਮੈਨੂੰ ਤਾਂ ਟੈਨਸ਼ਨ ਹੋਈ ਪਈ, ਮੈਨੂੰ ਤਾਂ ਨੀਂਦ ਨਹੀਂ ਆਉਂਦੀ ਕਾ ਯਾਰ।
ਉਹ ਟੈਨਸ਼ਨ ਕੋਈ ਨਹੀਂ, ਹੋ ਜਾਊਗੀ ਦੂਰ ਆ। ਤੂੰ ਮੇਰੇ ਆਖੇ ਤਾਂ ਲੱਗ ਇੱਕ ਵਾਰੀ।
ਦੇ ਫਿਰ ਸਕੀਮ ਸਾਲਾ ਤੁਸੀਂ ਫਸਾਇਆ, ਹੁਣ ਤੁਸੀਂ ਕੱਢੋ ਇਹ ਚੋਂ ਕੀ, ਦੱਸੋ ਮੈਨੂੰ ਕੋਈ ਸਕੀਮ।
ਸਕੀਮ ਤੈਨੂੰ ਦੱਸ ਦਾਂਗੇ ਫਿਰ, ਜੇ ਤੂੰ ਹੁਣੇ ਕਹੇਂਗਾ ਤੈਨੂੰ ਹੁਣੇ ਦੱਸ ਦੇਣਾ, ਜੇ ਬਾਅਦ ਚ ਕਹੇਂਗਾ ਵੀ ਇਕੱਲੇ 'ਚ ਗੱਲ ਕਰਨੀ ਫਿਰ ਇਕੱਲੇ 'ਚ ਦੱਸ ਦਾਂਗੇ।
ਤੂੰ ਦੱਸ ਦੇ ਵੀ ਭਰਾ ਹੀ ਆਪਣਾ ਯਾਰ, ਜਿੱਥੇ ਬੈਠੇ ਕੋਈ ਗੱਲ ਨਹੀਂ, ਯਾਰ ਇਹ ਵੀ ਆਪਣੀ ਜਾਨ ਆ ਯਾਰ।
ਆਪਣੇ ਤੇ ਕਾਹਦਾ ਸ਼ੱਕ ਯਾਰ ਬਾਈ ਯਾਰ।
ਗੱਲ
ਉਹ ਤਾਂ ਠੀਕ ਆ ਬਈ ਯਾਰ, ਫਿਰ ਵੀ ਯਾਰ ਗੱਲਾਂ ਹੁੰਦੀਆਂ।
ਨਹੀਂ ਯਾਰ, ਦੱਸੋ ਮੈਨੂੰ, ਕੱਢੋ ਯਾਰ, ਮੈਂ ਤਾਂ ਬਹੁਤ ਟੈਨਸ਼ਨ ਹੋਈ ਪਈ ਆ।
ਬਸ ਫਿਰ
ਕੰਨ ਕੋਲ
ਕੰਨ ਕਰ ਮੇਰੇ ਕੋਲ,
ਦੱਸ।
ਸਮਝ ਗਿਆ?
ਬਸ ਸਹੀ ਆ, ਇਹ ਸਹੀ ਆ। ਨਹੀਂ ਮੇਰੇ ਤੇ ਸ਼ੱਕ ਆਵੇ ਨਹੀਂ, ਗਾਂਹ ਗੱਲ ਕਾਹਦੀ ਕਰਨੀ, ਮੇਰੇ ਸਿਰੋਂ ਤੁਸੀਂ ਗਲਾ ਛੜਾਓ।
ਪਰ ਗਾਂਹ ਗੱਲ ਨਾ ਕਰੀ, ਕਿਉਂਕਿ ਮੇਰਾ ਨਾਂ ਵੀ ਬਾਅਦ ਚ ਓਨਾ ਹੀ ਵਿੱਚ ਆਊਗਾ।
ਉਹ ਨਹੀਂ ਆਉਂਦਾ, ਚੱਕਰ ਹੀ ਕੋਈ ਨਹੀਂ, ਬਸ ਪੈਗ ਚੱਕ ਕੇ ਖੁਸ਼ੀ ਆ ਇੱਕ ਬਸ। ਮੈਂ ਕੱਲ ਦਾ ਹਾਲਾ ਟੈਨਸ਼ਨ ਹੋਈ ਪਈ ਆ, ਮੈਂ ਤਾਂ ਅੱਜ ਘਰੇ ਹੁਣ ਉਹਨਾਂ ਸਿੱਧਾ ਇੱਧਰ ਆ ਗਿਆ ਕਾਲਜ।
ਚੱਲ ਪਾਲਾ ਯਾਰ, ਮੈਨੂੰ ਥੋੜਾ ਹੀ ਪਾਈ ਚੰਗਾ, ਕੰਮ ਮੇਰਾ ਪਹਿਲਾਂ ਹੀ ਸੈੱਟ ਆ।
ਉਹ ਪੀ ਲਾ ਬਾਈ ਯਾਰ।
ਅੱਜ ਹੀ ਮੈਂ ਹੱਲ ਕਰਦਾ ਇਹ, ਚੱਕ ਕੇ ਬੁੜੇ ਦਾ ਬਟਕਾ ਸੀਰੀ ਕੋ ਰੱਖਦੇ ਆ। ਤੇ ਪੁੱਤ ਫਿਰ ਨੌਕਰ ਤੇ ਅਗਲਾ ਯਕੀਨ ਥੋੜਾ ਮੇਰੇ ਤੇ ਯਕੀਨ ਕਰਨਗੇ ਫਿਰ, ਜਦੋਂ ਸਬੂਤ ਉਹਦੇ ਖਿਲਾਫ ਦੇ ਦੇ ਆਪਾਂ।
ਹਾਂ ਹਾਂ ਹਾਂ, ਤੂੰ ਮੰਨੀ ਨਾ ਬਸ, ਪੈਰਾਂ ਤੇ ਪਾਣੀ ਨਾ ਪੈਣ ਦੇਈਂ।
ਨਹੀਂ ਨਹੀਂ, ਪੈਰਾਂ ਤੇ ਪਾਣੀ, ਮੈਂ ਜਾਂਦੇ ਹੀ ਇਹ ਕੰਮ ਕਰਨਾ, ਪਹਿਲਾਂ ਚੱਕ ਕੇ ਬੁਟਕਾ ਉੱਥੇ ਰੱਖਣਾ, ਤੜਕੇ ਖਲਾਰਾ ਪਾ ਦੇਣਾ, ਵੇਖੀ ਚੱਲ ਬਣਦਾ ਕੀ ਤੂੰ।
ਬਾਈ ਭਰਾਂ ਪੈਗ ਇੱਕ ਹੋਰ?
ਬਸ
ਨਾ ਨਾ ਭਰਾਵਾ।
ਪੀ ਲੋ।
ਓਕੇ ਓਕੇ ਕੰਮ। ਚਲੋ ਚੰਗਾ, ਮੈਂ ਚੱਲਦਾ, ਤੁਸੀਂ ਬੈਠੋ ਯਾਰ।
ਓਕੇ ਓਕੇ ਬਾਈ।
ਓਕੇ ਬਾਈ, ਬੈਠੋ ਤੁਸੀਂ, ਕਰੋ ਗੱਲਾਂ ਬਾਤਾਂ।
ਕਿਆ ਬਾਈ ਲੈ ਬੰਦਾ ਕਿਵੇਂ ਫੜਿਆ ਗਿਆ?
ਓ ਯਾਰ ਹਜੇ ਨਵਾਂ ਇਹ, ਹੌਲੀ ਹੌਲੀ ਕਰਦਾ ਕਰਦਾ ਆਪੇ ਸੈੱਟ ਹੋ ਜਾਊਗਾ।
ਚੱਲ ਆ ਪੈਗ ਬਾਈ, ਚੱਲ ਗਏ ਫਿਰ ਆਪਾਂ।
ਤੂੰ ਲਾ ਯਾਰ, ਮੈਂ ਤਾਂ ਉਹਦੇ ਨਾਲ ਵੀ ਲਾ ਲਏ, ਤੂੰ ਨਹੀਂ ਲਾਇਆ ਕੋਈ।
ਨਹੀਂ ਲਾਲਚ ਲੈ ਤਾਂ ਲਾ।
ਨਹੀਂ ਯਾਰ ਮੈਂ ਨਹੀਂ ਲਾਉਣਾ, ਬਸ ਤੂੰ ਲਾ, ਜੇ ਤੂੰ ਲਾਉਣਾ ਦੇਖ ਲੈ, ਨਹੀਂ ਤਾਂ ਪਾਸੇ ਰੱਖੀ ਚੱਲੀ ਆ।
ਨਹੀਂ ਆਪਾਂ ਹੀ ਬਸ
ਬਸ ਆ ਚੱਲ ਗਏ,
ਆ ਕਾਲੂ ਚਾ।
ਆ ਜਾ।
ਮਨਪ੍ਰੀਤ।
ਹਾਂਜੀ।
ਮੇਰਾ ਬਟੂਆ ਨਹੀਂ ਵੇਖਿਆ?
ਨਹੀਂ ਜੀ, ਮੈਂ ਤਾਂ ਨਹੀਂ ਦੇਖਿਆ ਗਾ, ਉੱਥੇ ਹੀ ਹੋਊਗਾ।
ਉੱਥੇ ਹੁੰਦਾ ਤਾਂ ਮੈਂ ਤੈਨੂੰ ਥੋੜਾ ਪੁੱਛਣਾ ਸੀ।
ਇੱਥੇ ਤਾਂ ਪਿਆ ਸੀਗਾ ਰਾਤ, ਇੱਥੇ ਹੀ ਰੱਖਿਆ ਗਾ।
ਇੱਥੇ ਪਿਆ, ਫਿਰ ਰਾਤ ਕੋਟ ਪੈ ਗਿਆ।
ਇੱਥੇ ਪਿਆ ਸੀਗਾ, ਇੱਥੇ ਰੱਖਿਆ ਸੀਗਾ ਮੈਂ।
ਇਹ ਰੱਖਿਆ, ਮੈਂ ਤੈਨੂੰ ਥੋੜਾ ਪੁੱਛਣਾ ਸੀ।
ਕੀ ਗੱਲ ਹੋ ਗਈ, ਰੌਲਾ ਪਾਈ ਜਾਂਦੇ ਤਾਂ ਤੁਸੀਂ?
ਮੇਰੇ ਪਾਪਾ ਦਾ ਬਟੂਆ ਨਹੀਂ ਚੱਕਿਆ ਬੇਟਾ।
ਚਲੋ ਜੀ, ਪਹਿਲਾਂ ਬਟਕਾ ਪੈਸੇ ਗਏ ਉਹਦੇ, ਬਟਕਾ ਹੀ ਗਾਇਬ ਕਰਤਾ ਮਾਂ ਦੇ ਪੁੱਤ ਨੇ।
ਇਹਦਾ ਕੀ ਮਤਲਬ?
ਮਤਲਬ ਜਾ ਕੇ ਛਿੰਦੇ ਨੂੰ ਪੁੱਛ ਲੈ, ਤੈਨੂੰ ਦੱਸ ਦੂਗਾ ਉਹ।
ਉਹਨੂੰ 30 ਸਾਲ ਹੋ ਗਏ ਆਪਣੇ ਰਹਿੰਦੇ ਨੂੰ, ਅਜੇ ਤੱਕ 2-4 ਹਜ਼ਾਰ ਰੁਪਏ ਨਹੀਂ ਉਹਨੇ ਇਹੋ ਜਿਹਾ ਕੰਮ ਕੀਤਾ।
ਉਹ ਬੰਦੇ ਦੀ ਨੀਅਤ ਬਦਲਦਾ ਨਹੀਂ ਮੈਂ ਟਾਈਮ ਲੱਗਦਾ ਹੁੰਦਾਗਾ। ਨਾਲੇ ਤਾਂ ਅੱਜ ਕੱਲ੍ਹ ਨੂੰ ਜ਼ਿਆਦਾ ਜ਼ਿਆਦਾ ਹੀ ਪੈਸੇ ਦੀ ਲੋੜ ਰਹਿੰਦੀ ਆ। ਨਿੱਤ ਹੀ ਕਹਿਣਾ ਤੁਸੀਂ ਮੇਰਾ 500 ਘੱਟ ਗਿਆ, ਮੇਰਾ 1000 ਘੱਟ ਗਿਆ, ਮੇਰਾ 1000 ਘੱਟ ਗਿਆ।
ਉਹ ਸਾਡੇ ਨਾਲ ਸਿਆਣਾ ਚੱਲ ਪਿਆ।
ਸਿਆਣਾ ਕੀ ਕੰਮ ਕਰ, ਤੈਨੂੰ ਪਤਾ ਹੀ ਘਟਦੇ ਆ ਤੇਰੇ ਪੈਸੇ।
ਪੂਰਾ ਹੀ ਪੁੱਤ।
ਹਾਂਜੀ ਬਾਪੂ।
ਮੇਰਾ ਬਟੂਆ ਨਹੀਂ ਵੇਖਿਆ?
ਨਾ ਜੀ, ਮੈਂ ਨਹੀਂ ਵੇਖਿਆ।
ਰਹਿ ਗਿਆ ਉਹ, ਉਹਨੂੰ ਪੁੱਛ ਹੀ ਲੈਣ ਲੱਗਦੇ ਹੱਥ।
ਕੀ ਗੱਲ ਹੋ ਗਈ ਸਰਦਾਰ ਜੀ?
ਲੋ ਆ ਗਏ ਸਾਹਿਬ ਜੀ ਸਫਾਈਆਂ ਦੇਣ।
ਕੀ ਗੱਲ ਕੀ ਹੋਈ ਕੋਈ ਪੁੱਤ? ਤੂੰ ਗੱਲ ਤਾਂ ਦੱਸ, ਕੀ ਗੱਲ ਆ?
ਗੱਲ ਤਾਂ ਤੈਨੂੰ ਪਤਾ ਹੀ ਆ, ਤੇ ਬਹੁਤ ਦਿਨ ਹੋ ਗਏ ਤੇਰੇ ਨਾਟਕ ਨੂੰ। ਬਟੂਆ ਦੱਸ ਕਿੱਥੇ ਆ?
ਕਿਹੜਾ ਬਟੂਆ?
ਬਟੂਆ ਪਤਾ ਤੈਨੂੰ ਸਾਰਾ ਹੀ ਆ, ਦੱਸ ਕਿੱਥੇ ਬਟੂਆ?
ਕਿਹੜਾ ਬਟੂਆ ਯਾਰ? ਕਮਾਲ ਕਰੀ ਜਾਂਦੇ ਆ, ਗੱਲ ਤਾਂ ਦੱਸ।
ਰੁਕ ਜਾ 2 ਮਿੰਟ, ਦੱਸ ਦਿੰਨੇ ਆ। ਬਟੂਆ ਕਿੱਥੇ ਤੂੰ ਦੱਸ।
ਕਿਹੜਾ ਬਟੂਆ? ਮੈਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ।
ਦੱਸ ਦੇ। ਚੱਲ ਕੋਈ ਨਹੀਂ, ਲੈਨੇ ਸਮਾਜ ਭਾਜੀ। ਆਇਆ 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 ਕਰਦਾ ਦੁੱਧ ਦੁੱਧ ਪਾਣੀ ਦੇ ਪਾਣੀ ਲੱਗ ਜੂ ਪਤਾ ਤੈਨੂੰ ਹੁਣੇ। ਵੱਡਾ ਆ ਇਹ।
ਓਏ ਤੂੰ ਗੱਲ ਤਾਂ ਦੱਸ ਮੈਨੂੰ।
ਗੱਲ ਤਾਂ ਤੈਨੂੰ ਦੱਸ ਦਿੰਨਾ, ਬਸ 2 ਮਿੰਟ ਰੁਕ ਜਾ।
ਆਹ ਪਿਆ ਮੇਰਾ ਪੁਰਾਣਾ ਸਿੱਕਾ।
ਆ ਪਿਆ ਲੈ, ਹੋ ਗਿਆ ਨਾ ਦੁੱਧ ਦੁੱਧ ਪਾਣੀ ਦੇ ਪਾਣੀ। ਆਹ ਵੇਲਾ ਤੇਰੇ 30 ਸਾਲ ਦਾ ਪਿਆਰ ਭੁੱਲ ਗਿਆ ਨਾ 5-7 ਹਜ਼ਾਰ ਪਿੱਛੇ ਕਾਤ। ਨੌਕਰ ਨੌਕਰ ਹੀ ਰਹਿੰਦਾ, ਜਿੰਨੀ ਮਰਜ਼ੀ ਇੱਜ਼ਤ ਕਰ ਲੋ, ਖਾ ਜਾਂਦੇ ਹੁੰਦੇ ਕਾਤ। ਆ ਚੱਕ, ਵੱਡਾ ਹਮਾਇਤੀ, ਐਵੇਂ ਮੇਰਾ ਨਾਂ ਲਈ ਜਾਂਦੀ ਉਹਦੇ ਦਾ।
ਇਹਦਾ ਮੈਨੂੰ ਨਹੀਂ ਪਤਾ ਸਰਦਾਰ ਜੀ, ਮੈਨੂੰ ਨਹੀਂ ਪਤਾ ਗਾ ਇਹ ਬਟੂਏ ਦਾ ਕਿੱਥੋਂ ਆਇਆ।
ਸੰਧਿਆ, ਤੇਰਾ ਤੇ ਮੇਰਾ ਨਾ 30 ਸਾਲ ਦਾ ਪਿਆਰ ਹੈ, ਪਰ ਮੇਰੀ ਮਿੰਨਤ ਹੈ ਤੇਰੇ ਅੱਗੇ, ਪਰ ਤੂੰ ਨਾ ਇੰਨਾ ਹੀ ਹੈ ਵੀ ਤੂੰ ਘਰੋਂ ਚਲਾ ਜਾ।
ਆਏ ਕਿਵੇਂ ਘਰੋਂ ਜਾਣਾ? ਤੂੰ ਪੁਲਿਸ ਨੂੰ ਬੁਲਾ ਇੱਥੇ, ਜੋ ਵੱਜੇ ਚਾਰ ਪੜੇ। ਕੀ ਪਤਾ ਕੀ ਕੀ ਗਾਇਬ ਕੀਤਾ ਆਪਣੇ ਘਰੋਂ।
ਮੈਂ ਤੈਨੂੰ ਭਰਾ ਸਮਝਦਾ ਨਾ, ਇੰਨਾ ਹੀ ਬਸ ਵਾਧੂ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾ ਬਸ।
ਗੁਰੀ ਪੁੱਤ, ਧਿਆਨ ਨਾਲ ਬੋਲ, ਤੁਹਾਨੂੰ ਮੈਂ ਨਿੱਕੇ ਨਿੱਕੇ ਹੁੰਦਿਆਂ ਨੂੰ ਪਾਲਿਆ ਵਾ।
ਤੇ ਪਾਲਿਆ ਹੁਣ ਫਿਰ ਇਹ ਥੋੜਾ ਘਰ ਖਵਾ ਦੇਗਾ ਤੈਨੂੰ ਸਾਰਾ। ਤੇਰੇ ਸਾਹਮਣੇ ਹੀ ਹੁਣ ਤੂੰ ਇਹ ਕੀਤਾ ਕੁਛ ਨਹੀਂ, ਹੁਣ ਬੜੀਆਂ ਕਿਵੇਂ ਨਿਕਲਿਆ?
ਸਰਦਾਰ ਜੀ, ਬਹੁਤ ਮਾੜੀ ਗੱਲ ਆ, ਤੁਸੀਂ ਇੱਕ ਬੱਚੇ ਤੇ ਵਿਸ਼ਵਾਸ ਕੀਤਾ, ਮੇਰੇ ਤੇ ਵਿਸ਼ਵਾਸ ਨਹੀਂ ਕੀਤਾ।
ਮੈਂ ਫਿਰ ਵੀ ਤੈਨੂੰ ਕਹਿਣਾ ਵੀ ਤੂੰ ਨਾ ਇੰਨਾ ਹੀ ਮੇਰੀਆਂ ਅੱਖਾਂ ਦੂਰ ਹੋ ਜਾ ਬਸ।
ਸਰਦਾਰ ਜੀ, ਤੁਸੀਂ ਠੀਕ ਨਹੀਂ ਕੀਤਾ ਗਾ ਇਹ, ਜਿਹੜਾ ਕਿ ਮੈਨੂੰ ਘਰੋਂ ਇੰਨਾ ਜਲੀਲ ਕਰਕੇ ਕੱਢਿਆ ਵਾ।
ਰੋਈ ਕਾਹਤੋਂ ਜਾਨਾ? ਤੇ ਦੱਸ ਤਾਂ ਸਹੀ ਯਾਰ, ਰੋਈ ਕਾਹਤੋਂ ਜਾਨਾ ਬਈ?
ਕੀ ਗੱਲ ਹੋ ਗਈ? ਕਿਵੇਂ ਸਿੰਦਿਆ? ਕੀ ਗੱਲ ਆ ਓਏ?
ਨਹੀਂ ਬਾਈ ਯਾਰ।
ਗੱਲ ਦੱਸ ਕੀ ਆ? ਗੱਲ ਦੱਸ ਕੀ ਆ?
ਮੈਨੂੰ ਸਰਦਾਰ ਨੇ ਘਰੋਂ ਕੱਢਤਾ ਯਾਰ।
ਕਿਉਂ, ਕੀ ਗੱਲ ਹੋਈ ਆ?
ਕਹਿੰਦਾ ਚੋਰੀ ਤੂੰ ਕੀਤੀ, ਪੈਸੇ ਚੋਰੀ ਹੋ ਗਏ ਉਹਨਾਂ ਦੇ।
ਨਹੀਂ ਯਾਰ, ਉਹ ਤਾਂ ਇਹੋ ਜਿਹਾ ਬੰਦਾ ਹੀ ਨਹੀਂ ਯਾਰ।
ਨਹੀਂ ਬਾਈ, ਮੈਂ ਕਦੋਂ ਕਹਿਣਾ ਬੰਦਾ ਇਹੋ ਜਿਹਾ ਯਾਰ, ਪਰ ਉਹਨੂੰ ਨਹੀਂ, ਐਵੇਂ ਨਹੀਂ ਕਰਨਾ।
ਕੋਈ ਨਹੀਂ, ਰੋ ਨਾ, ਦਿਲ ਨਾ ਹੌਲਾ ਕਰ, ਕੋਈ ਨਹੀਂ, ਗੱਲ ਕਰਾਂਗੇ। ਮੇਰੀ ਗੱਲ ਸੁਣ, ਮੀਂਹ ਪਈ ਜਾਂਦਾ ਜੇ, ਰੋਟੀ ਪਾਣੀ ਖਾਣਾ ਪਹਿਲਾਂ ਮੇਰੇ ਨਾਲ ਚੱਲ ਸ਼ਹਿਰ, ਮੈਂ ਤੇਰੇ ਨਾਲ ਆਪਾਂ ਗੱਲ ਕਰ ਲਾਂਗੇ। ਰੋਣ ਨਾਲ ਕੋਈ ਹੱਲ ਨਹੀਂ ਹੋਣਾਗਾ।
ਕੋਈ ਗਲਤਫਹਿਮੀ ਹੋਈ, ਉਹ ਤਾਂ ਬੰਦਾ ਨਹੀਂ ਇਦਾਂ ਦਾ ਯਾਰ। 15 ਸਾਲ ਤਾਂ ਮੈਨੂੰ ਉਹਦੇ ਨੇੜੇ ਕੰਮ ਕਰਦੇ ਨੂੰ ਹੋ ਗਏ ਆ।
ਕਿੰਨੇ ਸਾਲ ਹੋ ਗਏ ਯਾਰ ਉਹ ਤੈਨੂੰ ਉਹਦੇ ਨਾਲ ਲੱਗੇ ਨੂੰ, ਤੂੰ ਮੈਨੂੰ ਇਉਂ ਦੱਸ ਤੂੰ ਯਾਰ।
ਬਾਈ ਸਾਰਾ ਕੁਝ ਸਹੀ ਸੀਗਾ ਯਾਰ, ਬਿਲਕੁਲ ਸਾਰਾ ਕੁਝ ਸਹੀ ਸੀ।
ਫਿਰ ਕੋਈ ਗਲਤ ਫਹਿਮੀ ਹੋਈ ਆ, ਇਹ ਬੰਦਾ ਤਾਂ ਉਹ ਹੈ ਨਹੀਂਗਾ।
ਆ ਥੋੜੇ
ਦਿਲ ਦੀ ਗੱਲ ਹੈਗੀ ਤਾਂ ਮੈਨੂੰ ਦੱਸ ਦੇ, 19 ਕੀ ਹੋਈ ਤਾਂ ਉਹ ਬੰਦਾ ਇਹੋ ਜਿਹਾ ਹੈ ਨਹੀਂਗਾ, ਇਹ ਤੈਨੂੰ ਮੈਂ ਦੱਸ ਦਿੰਦਾ।
ਬਾਈ ਮੈਨੂੰ ਕਹਿੰਦੇ ਪੈਸੇ ਤੂੰ ਕੱਢੇ ਆ ਯਾਰ, ਦੱਸ।
ਜੇ ਤੂੰ ਕੱਢੇ ਆ ਤਾਂ ਤੂੰ ਦੱਸ ਦੇ, ਆਪਾਂ ਬਹਿ ਕੇ ਗੱਲ ਕਰਦੇ।
ਬਾਈ ਮੈਨੂੰ 30 ਸਾਲ ਹੋ ਗਏ ਬਾਈ ਯਾਰ ਉਹਦੇ ਨਾਲ ਕੰਮ ਕਰਦੇ ਨੂੰ ਯਾਰ, ਤੂੰ ਦੱਸ।
ਨਹੀਂ ਯਾਰ, 30 ਸਾਲ ਹੋ ਗਏ ਤੈਨੂੰ, 30 ਸਾਲਾਂ। ਮੈਂ ਤੈਨੂੰ ਇਹ ਨਹੀਂ ਆਂਦਾ ਗਲਤ ਕੀਤਾ, ਜੇ ਤੂੰ ਉਹ ਤੋਂ ਵੀ ਪੁੱਛਾਂ ਗਲਤ ਕੀਤਾ ਤਾਂ ਜੇ ਤੇਰੀ ਕੋਈ ਗਲਤੀ ਹੈਗੀ ਆ ਸਾਨੂੰ ਦੱਸ ਦੇ। ਰੋਤਾ ਪਾ ਤੂੰ ਮੇਰੇ ਕੋਲੇ ਚੱਲ ਵੜ ਤੂੰ, ਐਡੀ ਗੱਲ ਗਲਤ ਤਾਂ ਨਹੀਂ ਗੀ। ਮੇਰੇ ਕੋਲੇ ਰਹਿ ਪਾ ਤੂੰ, ਕੋਈ ਚੱਕਰ ਨਹੀਂ। ਕਰਨਾ ਸੱਟਾ ਇੱਧਰ ਮੇਰੇ ਨਾਲ ਚੱਲ ਘਰੇ ਤੂੰ ਖੜਾ ਹੋ।
ਹਾਂ ਬਾਈ, ਚੱਲ ਚੱਲ ਤੂੰ ਤੇ ਮੈਂ ਵੀ ਨੱਕੇ ਬੰਨਣੇ, ਮੈਂ ਚੱਲਦਾ ਯਾਰ, ਠੀਕ ਹੈ ਬਾਈ।
ਖੜਾ ਹੋ। ਆ ਇੱਧਰ ਮੇਰੇ ਉੱਤੇ ਜਿਹੜਾ ਕਰਨਾ ਕਰ ਲਈ, ਕੀ ਕਰਦਾ, ਮੇਰੇ ਕੋਲ ਰੋਟੀ ਖਾ, ਇੱਧਰ ਤੁਰ, ਐਵੇਂ ਦਿਲ ਨਾ ਹੌਲਾ ਕਰ।
ਡੈਡੀ, ਪੈਸੇ ਦੇਈਂ ਯਾਰ 2000 ਰੁਪਿਆ।
ਮੇਰੇ ਕੋਲ ਨਹੀਂ ਪੈਸੇ ਹੈਗੇ।
ਕਿਉਂ ਹੈ ਕਿਉਂ ਨੀ? ਹੋਰ ਕਿਹਦੇ ਕੋਲ ਜਾਵਾਂ ਪੈਸੇ ਚਾਹੀਦੇ ਤੈਨੂੰ ਹੁਣ।
ਮੈਨੂੰ ਲੱਗ ਗਿਆ ਤੇਰੀਆਂ ਕਰਤੂਤਾਂ ਦਾ ਪਤਾ, ਤੂੰ ਨਸ਼ਾ ਕਰਨ ਲੱਗ ਪਿਆ।
ਤੈਨੂੰ ਕੌਣ ਨਸ਼ਾ ਕਰਨ ਲੱਗ ਪਿਆ, ਦੱਸ?
ਉਹ ਪੈਸੇ ਵੀ ਤੂੰ ਕੱਢਿਆ 2000 ਰੁਪਈਆ।
ਜਾ ਯਾਰ, ਕੱਢੇ ਜਿਹੜਾ ਕਰਨਾ ਕਰ ਲਾ। ਉਹ ਜਾ।
ਤੋਂ।
ਉਹ ਕੀ ਹੋ ਗਿਆ? ਉਹ ਕਿੱਦਾਂ ਲੜੀ ਜਾਂਦੇ ਆ?
ਉਹ ਲੜੀ ਜਾਂਦੇ ਪਿਓ ਪੁੱਤ, ਭੈਣ ਨਾ ਭੱਜ ਓਏ। ਓ ਨਾ ਓਏ।
ਉਹ ਨਾ ਨਾ ਬਾਈ।
ਓ ਨਾ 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 ਓਏ।
ਖੜ ਜਾ ਯਾਰ, ਖੜੀ ਖੜੀ ਯਾਰ।
ਉਹ ਬਾਈ ਨਾ ਯਾਰ, ਨਾ ਬਾਈ। ਉਹ ਬਾਈ ਨਾ ਯਾਰ, ਨਾ ਬਾਈ। ਬਾਈ ਨਾ ਯਾਰ, ਨਾ।
ਨਾ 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 ਨਾ, ਇਹ ਕੰਮ ਨਾ ਕਰੀ ਯਾਰ, ਕੀ
ਨਾ ਬਾਈ, ਨਾ
ਕੋਈ ਨਹੀਂ ਭਾਵੇਂ ਮੈਂ ਵੇਖਦਾ,
ਗੱਲ ਕੀ ਆ ਯਾਰ?
ਨਾ ਯਾਰ,
ਬਸ ਕੋਈ ਨਹੀਂ ਵੇਖਣਾ ਮੈਂ।
ਕੋਈ ਨਹੀਂ ਤੇ ਆਇਆ ਤੇ
ਤੇਰਾ ਮੁੰਡਾ ਯਾਰ, ਨਾ।
ਮੈਂ ਭਰਾਵਾ ਕਹਿੰਦਾ ਮਾਫੀ ਮੰਗਣਾ ਤੇਥੋਂ, ਇਹ ਸਾਰਾ ਮੇਰੀ ਔਲਾਦ ਦਾ ਕੀਤਾ ਹੈ ਕੰਮ, ਮੇਰਾ ਮੁੰਡਾ ਹੀ ਕਰਦਾ ਰਿਹਾ ਸਾਰਾ ਕੁਛ। ਮੈਂ ਤੇਰੇ ਤੇ ਸ਼ੱਕ ਕੀਤਾ, ਮੈਨੂੰ ਭਰਾਵਾ ਮਾਫ ਕਰ।
ਇਹ ਚੀਜ਼ ਦਾ ਤੂੰ ਪਹਿਲਾਂ ਵੀ
ਉਹ ਨਹੀਂ, ਮਾਫੀ ਦੀ ਨਹੀਂ ਗੱਲ ਕੋਈ
ਨਹੀਂ ਯਾਰ,
ਸੋਚਦਾ, ਇਹ ਚੀਜ਼ ਦਾ ਤੂੰ ਪਹਿਲਾਂ ਵੀ ਸੋਚਦਾ।
ਯਾਰ, ਕੋਈ ਨਹੀਂ, ਤੂੰ ਭਰਾ ਵਾ ਮੇਰਾ ਯਾਰ ਵੱਡਾ, ਕੋਈ ਗੱਲ ਨਹੀਂ।
ਮੇਰੇ ਵੀ ਨਾਲ ਲੱਗਾ 30 ਦਿਨ ਹੋਇਆ ਤੇਰੇ, 30 ਸਾਲ ਲਾਤੇ ਨੇ।
ਉਹ ਮਾਲਕ ਹੀ ਭਰਾਵਾ ਜਿਹੜਾ ਕਰਦਾ।
ਉਹਦੇ ਬਾਰੇ ਸੋਚਦਾ ਜਿਹਨੇ ਗਲਤ ਕਰਦਾ ਜਿਹੜਾ।
ਚੱਲ ਕੋਈ ਨਹੀਂ, ਆ ਜਾ ਘਰੇ ਛੱਡ ਕੇ ਆਉਣੇ ਤੈਨੂੰ, ਚੱਲ ਆ ਜਾ, ਕੋਈ ਨਹੀਂ।
ਆ ਸਾਡੇ ਨਾਲ ਚੱਲ ਤੂੰ ਵੀ ਹੁਣ।
ਉਹ ਨਹੀਂ ਯਾਰ ਭਰਾ, ਤੂੰ ਗੁੱਸਾ ਨਾ ਕਰੀ।
ਨਹੀਂ, ਕੋਈ ਗੱਲ ਨਹੀਂ।